ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਰਾਸ਼ਟਰੀ ਸਵੈ ਸੇਵਕ ਸੰਘ 100 ਸਾਲ ਦਾ ਹੋ ਗਿਆ। ਇਹ ਜਿਹੜਾ ਹੈ, ਇਹ ਸੰਸਥਾ, ਇਹ NGO, ਜੋ ਵੀ ਇਹਨੂੰ ਤੁਸੀਂ ਨਾਂ ਦੇਣਾ। ਵੈਸੇ ਤਾਂ ਇਹਦਾ ਜ਼ਿਕਰ ਕੀਤਾ ਸੀ ਮੋਦੀ ਸਾਹਿਬ ਨੇ ਆਪਣੇ ਭਾਸ਼ਣ ਦੇ ਵਿੱਚ 15 ਅਗਸਤ ਤੇ ਲਾਲ ਕਿਲ੍ਹੇ ਤੇ ਵੀ, ਤੇ ਹੁਣ ਜਦੋਂ ਸ਼ਤਾਬਦੀ ਸਮਾਗਮ ਮਨਾਏ ਜਾ ਰਹੇ ਨੇ, ਉੱਥੇ ਮੋਦੀ ਸਾਹਿਬ ਗਏ। ਚਲੋ ਖੈਰ, ਬਹੁਤ ਸਾਰੀਆਂ ਗੱਲਾਂ ਕੀਤੀਆਂ ਤੇ ਕਰਦੇ ਵੀ ਨੇ, ਜਿਵੇਂ ਜੀ ਇਹਨਾਂ ਨੇ ਬੜੀ ਆਜ਼ਾਦੀ ਦੀ ਲੜਾਈ 'ਚ ਬੜਾ ਹਿੱਸਾ ਲਿਆ, ਬਹੁਤ ਕੁਛ ਕੀਤਾ, ਜਿਹੜੇ ਦੇਸ਼ ਭਗਤ ਸੀ ਉਹਨਾਂ ਨੂੰ ਇਹਨਾਂ ਨੇ ਸੰਭਾਲਿਆ, ਸੰਭਾਲਦੇ ਸੀ, ਘਰਾਂ 'ਚ ਰੱਖਦੇ ਸੀ, ਇਸ ਤਰ੍ਹਾਂ ਦੀਆਂ ਗੱਲਾਂ। ਹਾਲਾਂਕਿ ਲੋਕ ਕਹਿੰਦੇ ਨੇ ਕਿ ਅੰਗਰੇਜ਼ਾਂ ਦੇ ਖਿਲਾਫ ਕਿੰਨਾ ਕੁ ਲੜੇ, ਜੇ ਇਹਨਾਂ ਦੇ ਕੋਈ ਬੰਦੇ ਹੁੰਦੇ ਤਾਂ ਪੂਰੀ ਲਿਸਟ ਇਹਨਾਂ ਸਾਰੇ ਛਾਪ ਕੇ ਲੋਕਾਂ 'ਚ ਵੰਡਣੀ ਸੀ, ਬੜਾ ਕੁਛ ਕਰਨਾ ਸੀ। ਖੈਰ, ਉਹਨਾਂ ਨੇ ਦੋ ਗੱਲਾਂ ਜਿਹੜੀਆਂ ਕੀਤੀਆਂ, ਉਹਨੇ ਪੰਜਾਬ 'ਚ ਚਰਚਾ ਛੇੜੀ ਹੈ। ਇੱਕ ਤਾਂ ਮੋਦੀ ਸਾਹਿਬ ਕਹਿੰਦੇ ਕਿ ਜਿਹੜੇ ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ ਜਿਹੜੇ, ਜਿਨ੍ਹਾਂ ਨੂੰ ਇਹ ਦੰਗੇ ਕਹਿੰਦੇ ਨੇ, ਕੱਲ੍ਹ ਵੀ ਦੰਗੇ ਕਿਹਾ, ਸਿੱਖ ਦੰਗੋਂ ਮੇ, ਜਿਹਨਾਂ ਨੂੰ ਇਹ ਦੰਗੇ ਕਹਿੰਦੇ ਨੇ, ਹਾਲਾਂਕਿ ਉਹ ਨਸਲਕੁਸ਼ੀ ਸੀ ਸਿੱਖਾਂ ਦੀ ਇੱਕ ਕਿਸਮ ਦੀ। ਤੇ ਉਹ ਮੋਦੀ ਸਾਹਿਬ ਕਹਿੰਦੇ ਸਿੱਖ ਦੰਗਿਆਂ ਦੇ ਵਿੱਚ ਕਿ ਇਹਨਾਂ ਨੇ ਸਾਡੇ RSS ਦੇ ਜਿਹੜੇ ਵਰਕਰਸ ਨੇ, ਸਵੈ ਸੇਵਕ ਨੇ ਜਿਹੜੇ, ਉਹਨਾਂ ਨੇ ਸਿੱਖਾਂ ਦੀ ਮਦਦ ਕੀਤੀ, ਉਹਨਾਂ ਨੂੰ ਆਪਣੇ ਘਰਾਂ 'ਚ ਪਨਾਹ ਦਿੱਤੀ, ਉਹਨਾਂ ਨੂੰ ਬਚਾਇਆ। ਇਹ ਇੱਕ ਤਾਂ ਉਹਨਾਂ ਨੇ ਇਹ ਗੱਲ ਕਹੀ। ਦੂਜੀ ਗੱਲ ਉਹਨਾਂ ਨੇ ਕਹੀ ਕਿ ਹੁਣ ਜਦੋਂ ਹੜ੍ਹ ਆਏ ਨੇ ਪੰਜਾਬ ਦੇ ਵਿੱਚ, ਉਹਦੇ 'ਚ ਸਭ ਤੋਂ ਪਹਿਲਾਂ ਸੇਵਾ ਕਰਨ ਵਾਲੇ ਜਿਹੜੇ ਸੀ, ਉੱਥੇ ਪਹੁੰਚਣ ਵਾਲੇ ਸਾਡੇ RSS ਦੇ ਵਰਕਰ ਸੀ, ਇਹ ਮੋਦੀ ਸਾਹਿਬ। ਹੁਣ ਇਹ ਦੋਨੇ ਗੱਲਾਂ ਤੇ ਜਿਹੜੀ ਹੈ ਲਗਾਤਾਰ ਚਰਚਾ ਹੋ ਰਹੀ ਹੈ ਵੀ ਇਹ ਗੱਲ ਮੋਦੀ ਸਾਹਿਬ ਠੀਕ ਕਹਿ ਰਹੇ ਨੇ। ਵੈਸੇ ਤਾਂ ਮੋਦੀ ਸਾਹਿਬ ਤੇ ਇਹਦੀ ਹੋ ਰਹੀ ਹੈ ਵੀ ਇਹਨਾਂ ਨੇ ਕਿੰਨੇ ਕੁ ਅੰਗਰੇਜ਼ਾਂ ਦੇ ਖਿਲਾਫ ਲੜਾਈ ਲੜੀ, ਉਹਦੀ ਗੱਲ ਛੱਡੋ। ਹੁਣ ਪੰਜਾਬ 'ਚ ਦੋਨੇ ਗੱਲਾਂ ਤੇ ਜਿਹੜੀ ਚਰਚਾ ਹੈ, ਉਹ ਤੇ ਆਪਾਂ ਥੋੜ੍ਹੀ ਜਿਹੀ ਚਰਚਾ ਕਰਨੀ ਹੈ। ਦੇਖੋ, ਇੱਕ ਗੱਲ ਤਾਂ ਹੈ ਕਿ RSS ਦੀ ਇੱਕ ਜਿਹੜੀ ਸ਼ਾਖਾ ਹੈ ਸੇਵਾ ਭਾਰਤੀ, ਉਹ ਸੇਵਾ ਭਾਰਤੀ ਦਾ ਕੰਮ ਤਾਂ ਇਹੀ ਹੈ ਵੀ ਜਦੋਂ ਕੋਈ ਕੁਦਰਤੀ ਆਫਤ ਆਉਂਦੀ ਹੈ, ਉੱਥੇ ਜਾ ਕੇ ਉਹ ਜਿਹੜੇ ਕੰਮ ਨੇ ਜਾਂ ਬਚਾਓ ਕਾਰਜ ਨੇ ਉਹ ਕਰਦੀ ਹੈ, ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਕੱਢਣਾ, ਭੋਜਨ ਦੇਣਾ, ਦਵਾਈਆਂ ਦੇਣਾ, ਕੰਬਲ ਦੇਣਾ, ਇਹੋ ਜਿਹਾ ਕੁਝ ਕਰਦੀ ਹੈ। ਹੁਣ ਇਹ ਜਦੋਂ ਮੋਦੀ ਸਾਹਿਬ ਇਹ ਕਹਿੰਦੇ ਨੇ ਕਿ ਪੰਜਾਬ ਦੇ ਹੜ੍ਹਾਂ 'ਚ ਇਹ ਪਹੁੰਚੇ, ਇਹਦੇ ਬਾਰੇ ਮੈਨੂੰ ਨਹੀਂ ਪਤਾ, ਸੱਚੀ ਗੱਲ ਹੈ, ਮੈਨੂੰ ਤਾਂ ਮੋਦੀ ਸਾਹਿਬ ਦੇ ਮੂੰਹ ਤੋਂ ਪਤਾ ਲੱਗਿਆ ਕਿ ਉੱਥੇ RSS ਦੇ ਵਰਕਰ ਪਹੁੰਚੇ ਸੀ। ਹਾਂ, ਇੰਨਾ ਜ਼ਰੂਰ ਹੈ ਕਿ ਭਾਰਤੀ ਜਨਤਾ ਪਾਰਟੀ ਉੱਥੇ ਜ਼ਰੂਰ ਰਾਹਤ ਕਾਰਜ ਕਰ ਰਹੀ ਹੈ। ਚਾਹੇ ਕਦੇ ਗੋਆ ਤੋਂ ਗੱਡੀ ਆ ਰਹੀ ਹੈ, UP ਤੋਂ ਰੇਲ ਗੱਡੀ 'ਚ ਛੇ ਬੋਗੀਆਂ 'ਚ ਸਮਾਨ ਆਇਆ ਹੈ, ਅੱਠ ਗੋਡਾਊਨ ਜਿਹੜੇ ਵੇਅਰ ਹਾਊਸ ਜਲੰਧਰ 'ਚ ਲਏ ਗਏ ਤੇ ਪੰਜ ਸੱਤ ਟਰੱਕ ਜਿਹੜੇ ਰੇਖਾ ਗੁਪਤਾ ਨੇ ਦਿੱਲੀ ਤੋਂ ਭੇਜੇ, ਨਾਇਬ ਸਿੰਘ ਸੈਣੀ, ਜਿੱਥੇ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ ਉੱਥੋਂ ਭੇਜਿਆ, ਇਹ ਤਾਂ ਮੈਂ ਸੁਣਿਆ। ਜਿਹੜੇ RSS ਦੇ ਵਰਕਰ ਉੱਥੇ ਜਾ ਕੇ ਕੰਮ ਕਰਦੇ ਰਹੇ, ਸ਼ੁਰੂ ਪਹਿਲੇ ਹੀ ਚਲੇ ਗਏ ਰਾਹਤ ਕਾਰਜਾਂ ਦੇ ਲਈ, ਉੱਥੇ ਸਮਾਨ ਵੰਡਿਆ, ਸਾਰਾ ਕੁਝ ਕੀਤਾ, ਲੋਕਾਂ ਨੂੰ ਕੱਢਿਆ, ਇਹ ਮੈਂ ਪਹਿਲੀ ਵਾਰ ਸੁਣਿਆ। ਜੇ ਤੁਸੀਂ ਸੁਣਿਆ ਮੈਨੂੰ ਜ਼ਰੂਰ ਦੱਸਿਓ। ਹਾਂ, ਜਿਹੜੇ ਭਾਰਤੀ ਜਨਤਾ ਪਾਰਟੀ ਹੈ, ਜਿਹੜੀ ਭਾਜਪਾ ਦੇ ਜਿਹੜੇ ਵਰਕਰ ਨੇ, ਜੇ ਉਹਨਾਂ 'ਚ ਹੀ RSS ਦੇ ਵਰਕਰ ਹੋਣ ਤਾਂ ਵੱਖਰੀ ਗੱਲ ਹੈ, ਫਿਰ ਹੋ ਸਕਦਾ ਗੱਲ ਸਹੀ ਹੋਵੇ। ਤੇ ਜੇ ਇਕੱਲੀ RSS ਦੀ ਜਿਹੜੀ ਗੱਲ ਕਰਦੇ ਨੇ ਉਹ ਨਹੀਂ, ਪਤਾ ਨਹੀਂ ਹੈ, ਨਾ ਹੀ ਕੋਈ। ਮੈਂ ਪੁੱਛਿਆ ਬਹੁਤ ਸਾਰੇ ਲੋਕਾਂ ਨੂੰ ਵੀ ਤੁਸੀਂ ਕਿਤੇ ਬੋਰਡ ਬੂਰਡ ਦੇਖਿਆ ਵੀ ਇਹ RSS ਦੇ ਨੇ ਜਾਂ ਕੁਛ ਕੋਈ ਇਸ ਤਰ੍ਹਾਂ ਦੇ, ਉਹਨਾਂ ਤੋਂ ਜਵਾਬ ਤਾਂ ਇਹੀ ਆਇਆ ਵੀ ਅਸੀਂ ਇਹ ਤਾਂ ਨਹੀਂ ਦੇਖਿਆ। ਆਮ ਤੌਰ 'ਤੇ ਜਿਹੜੇ ਵੀ ਕੰਮ ਕਰਦੇ ਨੇ, ਜੈਕਟਾਂ 'ਤੇ ਲਿਖਿਆ ਹੁੰਦਾ ਜੀ ਇਹ ਸਿੱਖ ਏਡਜ਼ ਵਾਲੇ ਨੇ ਜਾਂ ਗਲੋਬਲ ਸਿੱਖ ਵਾਲੇ ਨੇ ਜਾਂ ਜਿਹੜੀ ਵੀ ਪਾਰਟੀ ਦੇ ਆਪਦੇ ਲਾਏ ਹੁੰਦੇ ਨੇ ਝੰਡੇ, ਤੇ ਉਸ ਤਰ੍ਹਾਂ ਦੀ ਕਹਿੰਦੇ ਗੱਲ ਨਹੀਂ ਦੇਖੀ। ਇਹ ਤਾਂ ਹੈ ਪਹਿਲਾ ਪੱਖ। ਹੈ ਜਾਂ ਨਹੀਂ ਹੈ ਇਹ ਕੋਈ ਜ਼ਿਆਦਾ ਵੱਡੀ ਕੰਟਰੋਵਰਸੀ ਨਹੀਂ, ਲੇਕਿਨ ਮੋਦੀ ਸਾਹਿਬ ਨੇ ਜ਼ਰੂਰ ਇਹ ਕਿਹਾ ਹੈ। ਨੰਬਰ 2, ਦੂਜੀ ਗੱਲ ਜ਼ਿਆਦਾ ਇੰਪੋਰਟੈਂਟ ਹੈ। ਉਹ ਇਹ ਕਹਿੰਦੇ ਨੇ ਕਿ ਜਦੋਂ ਇੰਦਰਾ ਗਾਂਧੀ ਦਾ ਕਤਲ ਹੋਇਆ, ਕਤਲ ਤੋਂ ਬਾਅਦ ਦਿੱਲੀ ਦੇ ਵਿੱਚ ਜਿਹੜੀ ਸਿੱਖਾਂ ਦੀ ਨਸਲਕੁਸ਼ੀ ਅਸੀਂ ਕਹਿੰਦੇ ਹਾਂ ਤੇ ਜਿਨ੍ਹਾਂ ਨੂੰ ਇਹ ਦਿੱਲੀ ਦੰਗੇ ਕਹਿੰਦੇ ਨੇ, ਉਹਦੇ 'ਚ ਇਹਨਾਂ ਦੇ ਜਿਹੜੇ ਸੀ ਵਰਕਰ, ਸਵੈ ਸੇਵਕ ਸੀ, RSS ਸੀ, ਉਹਨਾਂ ਨੇ ਸਿੱਖਾਂ ਨੂੰ ਬਚਾਇਆ, ਉਹਨਾਂ ਨੂੰ ਆਪਣੇ ਘਰਾਂ 'ਚ ਰੱਖਿਆ, ਉਹਨਾਂ ਨੂੰ ਪਨਾਹ ਦਿੱਤੀ, ਇਹ ਉਹਨਾਂ ਨੇ ਕਿਹਾ। ਹੁਣ ਇੱਥੇ ਆ ਕੇ ਬਿਲਕੁਲ ਕੰਟਰੋਵਰਸੀ ਲਗਾਤਾਰ ਚੱਲਦੀ ਰਹੀ ਹੈ ਹੁਣ ਤੱਕ। ਉਹਦੇ ਕਾਰਨ ਨੇ ਕਈ, ਮਤਲਬ ਇਕੱਲਾ ਇਹੀ ਨਹੀਂ ਹੈ। ਉਹਦੇ ਕਾਰਨ ਤਾਂ ਖੈਰ ਉਦੋਂ ਹੀ ਸ਼ੁਰੂ ਹੋ ਗਏ ਸੀ ਜਦੋਂ ਇਹਦੀ ਜੜ ਜਿਹੜੀ ਸੀ ਉਹ ਤਾਂ ਸੀ ਕਿ ਅਕਾਲ ਤਖਤ ਸਾਹਿਬ 'ਤੇ ਜਾਂ ਜਿੱਥੇ ਭਿੰਡਰਾਂ ਵਾਲੇ ਸੰਤ ਬੈਠੇ ਸੀ ਉਹਨਾਂ 'ਤੇ ਹਮਲਾ ਕਰੋ, ਇਹ ਇਹਨਾਂ ਨੇ ਦਾਅਵਾ ਕੀਤਾ ਸੀ। ਉਸ ਵੇਲੇ ਵੱਡੇ ਲੀਡਰ ਸੀ ਮੋਦੀ ਸਾਹਿਬ ਦੇ ਗੁਰੂ LK Advani ਸਾਹਿਬ, ਹਾਲੇ ਵੀ ਨੇ, ਉਹਨਾਂ ਨੇ ਕਿਤਾਬ ਵੀ ਲਿਖੀ ਹੈ ਮਾਈ ਕੰਟਰੀ ਮਾਈ ਲਾਈਫ। ਉਹਦੇ 'ਚ ਉਹਨਾਂ ਨੇ ਕਿਹਾ ਕਿ ਅਸੀਂ ਫੋਰਸ ਕੀਤਾ ਇੰਦਰਾ ਗਾਂਧੀ ਨੂੰ ਕਿ ਤੂੰ ਤੇ ਅਟੈਕ ਕਰ, ਯਾਨੀ ਇਹ ਸਾਰੇ ਉਦੋਂ ਇਕੱਠੇ ਸੀ। ਇਹ ਗੱਲ ਉਹਦੇ 'ਚੋਂ ਸਿੱਧ ਹੁੰਦੀ ਹੈ। ਤੇ ਅੰਦਰੋਂ ਅੰਦਰ ਹੀ ਇਹ ਚਾਹੁੰਦੇ ਸੀ ਕਿ ਕਿਉਂਕਿ ਇਹ ਜਿਸ ਤਰੀਕੇ ਦਾ ਮਾਹੌਲ ਬਣ ਗਿਆ ਸੀ ਕਿ ਇਹ ਭਿੰਡਰਾਂਵਾਲੇ ਨੂੰ ਖਤਮ ਕੀਤਾ ਜਾਵੇ, ਇਹ ਗੱਲ ਤਾਂ ਸੀ। ਤੇ ਹੁਣ ਉਹ ਜਦੋਂ ਉੱਥੇ ਇਹਨਾਂ ਦੀ ਸਪੋਰਟ ਸੀ, ਉਹਦੇ ਕਾਰਨ ਇੰਦਰਾ ਗਾਂਧੀ ਦਾ ਕਤਲ ਹੁੰਦਾ। ਤੇ ਉਹ ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ ਜੋ ਕੁਝ ਹੋਇਆ, ਰਾਜੀਵ ਗਾਂਧੀ ਉਦੋਂ ਸਹੁੰ ਚੁੱਕੀ ਤੇ ਨਾਲ ਦੀ ਨਾਲ ਜਦੋਂ ਇੱਕ ਕਹਿੰਦਾ ਜੀ ਵੱਡਾ ਦਰਖਤ ਗਿਰਿਆ ਧਰਤੀ ਕੰਬੀ, ਜੋ ਮਰਜ਼ੀ ਕਹੋ, ਜੋ ਕੁਛ ਜਿਹੜਾ ਹੈ 3, 4, 5 ਨਵੰਬਰ ਤੱਕ ਦਿੱਲੀ 'ਚ ਜਾਂ ਹੋਰ ਸ਼ਹਿਰਾਂ 'ਚ ਹੋਇਆ, ਉਹਨਾਂ 'ਚ RSS ਦੇ ਵਰਕਰਾਂ ਨੇ ਕਿੰਨਾ ਕੁ ਬਚਾਇਆ, ਇਹ ਵਿਵਾਦਕ ਪਈ ਹੈ। ਇਹ ਕੰਟਰੋਵਰਸ਼ੀਅਲ ਸਟੇਟਮੈਂਟ ਹੈ ਮੋਦੀ ਸਾਹਿਬ ਦੀ, ਕਿਉਂਕਿ ਇਹਦੇ 'ਚ ਪਹਿਲਾਂ ਵੀ ਸਵਾਲ ਤਾਂ ਇਹ ਤਾਂ ਹੋਇਆ 84 ਦੀ ਗੱਲ ਹੈ, 91 'ਚ ਹੀ ਸਵਾਲ ਤਾਂ ਉੱਠਣ ਲੱਗੇ ਸੀ ਯੂਪੀ ਦੇ ਵਿੱਚ, ਜਦੋਂ ਕਲਿਆਣ ਸਿੰਘ ਮੁੱਖ ਮੰਤਰੀ ਸੀ, ਯੂਪੀ ਦਾ ਮੁੱਖ ਮੰਤਰੀ ਭਾਜਪਾ ਦਾ ਕਲਿਆਣ ਸਿੰਘ ਸੀ, ਤੇ ਉਸ ਵੇਲੇ ਪੀਲੀਭੀਤ ਦੇ ਵਿੱਚ ਇੱਕ ਫੇਕ ਐਨਕਾਊਂਟਰ ਹੋਇਆ ਸੀ, ਅੱਤਵਾਦੀ ਕਹਿ ਕੇ 11 ਸਿੱਖ ਯਾਤਰੀਆਂ ਨੂੰ, ਸ਼ਰਧਾਲੂਆਂ ਨੂੰ ਮਾਰਿਆ ਗਿਆ ਸੀ, ਤੇ ਉਹ ਤਾਂ ਗੱਲ ਸਿੱਧ ਵੀ ਹੋ ਗਈ। ਤੇ ਉਹਦੇ 'ਚ 16 'ਚ 47 ਪੁਲਿਸ ਵਾਲੇ ਉਦੋਂ ਉਹਦੇ 'ਚ ਜਿਹੜੇ ਹੈ ਦੋਸ਼ੀ ਸਿੱਧ ਹੋਏ ਸੀ। ਤੋ ਇਹਦਾ ਮਤਲਬ ਕਿ ਉਦੋਂ ਯੂਪੀ 'ਚ ਭਾਰਤੀ ਜਨਤਾ ਪਾਰਟੀ ਸਰਕਾਰ ਸੀ ਜਦੋਂ ਇਹ ਕੁਛ ਹੋਇਆ। ਤੋ ਇਹ ਅਸੀਂ ਕਿਵੇਂ ਕਹਿ ਦਈਏ ਵੀ ਇਹ ਸਾਰਾ ਕੁਛ ਉਦੋਂ ਠੀਕ ਚੱਲ ਰਿਹਾ ਸੀ ਜਾਂ ਇਹ ਪ੍ਰੋ ਸਿੱਖ ਸੀ, ਐਂਟੀ ਨਹੀਂ ਸੀ ਸਿੱਖ। ਤੇ ਉਦੋਂ ਬਾਅਦ ਦੂਜੀ ਗੱਲ ਇਹ ਆਉਂਦੀ ਹੈ, ਉਹ ਜ਼ਿਆਦਾ ਜਿਹੜੀ ਹੈ ਉਹ ਹੋਇਆ ਕੀ ਕਿ ਕੈਪਟਨ ਤੇ ਜਿਹੜੇ ਪ੍ਰਕਾਸ਼ ਸਿੰਘ ਬਾਦਲ ਦੋਨਾਂ ਦੇ ਕਿਤੇ ਇਸ ਮਾਮਲੇ ਦੇ ਵਿੱਚ ਇੱਕ ਬਹਿਸ ਹੋਈ, ਜਿਵੇਂ ਆਮ ਬਿਆਨਬਾਜ਼ੀ ਹੋਈ, ਉਹਦੇ ਵਿੱਚ ਕੈਪਟਨ ਸਾਹਿਬ ਨੇ ਇੱਕ ਬਿਆਨ ਦਿੱਤਾ ਕਿ ਜਦੋਂ ਉਹਨਾਂ ਨੇ ਕਿਹਾ ਨਾ ਵੀ ਬਾਦਲ ਨੇ ਕਿਹਾ ਵੀ ਇਹ ਕਾਂਗਰਸ ਨੇ, ਇਹ ਤਾਂ ਅਕਸਰ ਕਹਿੰਦੇ ਆ ਕਿ ਕਾਂਗਰਸ ਨੇ ਇਹ ਸਾਰਾ ਕੁਛ ਕੀਤਾ, ਪਹਿਲਾਂ ਅਕਾਲ ਤਖਤ ਸਾਹਿਬ ਤੋਂ ਢਾਇਆ, ਹਮਲਾ ਕੀਤਾ, ਫਿਰ ਦਿੱਲੀ ਦੇ ਵਿੱਚ ਸਿੱਖਾਂ ਦੀ ਨਸਲਕੁਸ਼ੀ ਕੀਤੀ, ਇਸ ਤਰ੍ਹਾਂ ਦੀ ਗੱਲ ਤਾਂ ਹਰ ਰੋਜ਼ ਚੱਲਦੀ ਹੈ। ਤਾਂ ਉਸ ਵੇਲੇ ਕੈਪਟਨ ਅਮਰਿੰਦਰ ਸਿੰਘ ਨੇ ਬਿਆਨ ਦਿੱਤਾ ਕਿ ਜਿਹੜਾ ਇਹਦੇ 'ਚ ਤੁਸੀਂ ਵੀ ਸ਼ਾਮਲ ਸੀ, ਤੁਸੀਂ ਮੀਨਜ਼ ਜਿਹੜੀ ਤੁਹਾਡੀ ਪਾਰਟੀ ਦੇ ਜਿਨ੍ਹਾਂ ਨਾਲ ਤੁਸੀਂ ਸਾਂਝ ਪਾਈ ਹੋਈ ਹੈ ਭਾਰਤੀ ਜਨਤਾ ਪਾਰਟੀ, ਉਹ ਵੀ ਸ਼ਾਮਲ ਸੀ, RSS ਵੀ ਸ਼ਾਮਲ ਸੀ। ਇਹ 8 ਫਰਵਰੀ 2014 ਦੇ ਪਾਇਨੀਅਰ ਅਖਬਾਰ ਦੇ ਵਿੱਚ ਹਾਲੇ ਵੀ ਦੇਖੀ ਜਾ ਸਕਦੀ ਹੈ, ਕੈਪਟਨ ਅਮਰਿੰਦਰ ਸਿੰਘ ਦੀ ਜਿਹੜੀ ਰਿਪੋਰਟ ਹੈ, ਤੇ ਵੀ ਉਹ ਇਹ ਤੁਸੀਂ ਸ਼ਾਮਲ ਸੀ ਉਹਨਾਂ 'ਚ। ਵੈਸੇ ਉਸ ਵੇਲੇ ਇਹ ਕਿਹਾ ਜਾਂਦਾ ਹੈ ਕਿ FIR ਹੋਈ ਸੀ ਉਦੋਂ, 14 FIR ਜਿਹੜੀਆਂ ਉਹ RSS ਦੇ ਜਿਹੜੀਆਂ ਭੂਮਿਕਾ ਤੋਂ ਸ਼ੱਕੀ ਬਣਾਉਂਦੀਆਂ ਨੇ। 49 ਬੰਦੇ ਇਹਦੇ 'ਚ ਇਨਵੋਲਵ ਸੀ ਜਿਹੜੇ ਇਸ ਜਿਹੜੀਆਂ 14 FIR ਦੇ ਵਿੱਚ। ਉਹਨਾਂ 'ਚ ਇਹ ਵੀ ਕਿਹਾ ਜਾਂਦਾ ਹੈ ਕਿ ਇੱਕ ਰਾਮ ਕੁਮਾਰ ਜੈਨ ਸੀ ਜਿਹੜਾ ਅਟਲ ਬਿਹਾਰੀ ਵਾਜਪਾਈ ਦਾ ਕਿਸੇ ਟਾਈਮ ਇਲੈਕਸ਼ਨ ਇੰਚਾਰਜ ਸੀ। ਇਹ ਵੀ ਗੱਲ ਹੈ, ਇਹ ਸ਼ੱਕੀ ਬਣਾਉਂਦੀ ਹੈ ਗੱਲ ਜਿਹੜੀ ਮੋਦੀ ਸਾਹਿਬ ਕਹਿੰਦੇ ਨੇ ਕੀਤਾ ਸੀ। ਫਿਰ ਇੱਕ ਹੋਰ, ਯਾਨੀ ਇੱਕ ਤਾਂ ਇਹ ਚੱਲ ਰਿਹਾ, ਇਹਦੇ 'ਚ ਇਹ ਵੀ ਜ਼ੋਰ ਲੱਗਿਆ ਵੀ ਇਹਨਾਂ ਦੇ ਕੇਸ ਵਾਪਸ ਲੈ ਲਓ ਜਾਂ ਇਹ FIR ਵਾਪਸ ਲੈ ਲਓ, ਇਹੋ ਜਿਹਾ ਕੁਛ ਵੀ ਹੋਇਆ ਇਹ ਕਿਉਂਕਿ ਉਹ ਨਹੀਂ ਬਲੌਟ ਬਣਾਉਣਾ ਚਾਹੁੰਦੇ ਸੀ। ਉਦੋਂ ਸਾਰੇ ਇੱਕੋ ਹੀ ਸੀ, ਉਦੋਂ ਸਾਰੇ ਸਿੱਖਾਂ ਦੇ ਦੁਸ਼ਮਣ ਲੱਗਦੇ ਸੀ ਜਿਵੇਂ ਕੰਮ ਹੋਇਆ। ਤੇ ਫਿਰ ਇੱਕ ਹੋਰ ਗੱਲ ਆਉਂਦੀ ਹੈ, ਇਹਨਾਂ ਦਾ ਜਿਹੜਾ RSS ਦਾ ਇੱਕ ਵਿਚਾਰਕ ਹੈ, ਜਿਹੜਾ ਨਾਨਾ ਜੀ ਦੇਸ਼ਮੁਖ, ਅਸਲ ਨਾਂ ਤਾਂ ਉਹਦਾ ਸੀ ਚੰਡੀਕਾ ਦਾਸ ਅੰਮ੍ਰਿਤ ਰਾਓ ਦੇਸ਼ਮੁਖ। ਇਹ ਵੈਸੇ ਪੋਲੀਟੀਸ਼ੀਅਨ ਸੀ, ਯਾਨੀ ਪੋਲੀਟੀਸ਼ੀਅਨ ਤੇ ਸਮਾਜ ਸੇਵਕ। ਇੱਕ ਤਾਂ ਐਸਾ ਸੀ ਕਿ ਪੋਲੀਟੀਸ਼ੀਅਨ ਦੇ ਵਿੱਚ 77 ਚ ਇਲੈਕਸ਼ਨ ਵੀ ਜਿੱਤਿਆ ਸੀ ਤੇ ਉਦੋਂ ਮੋਰਾਰਜੀ ਦੇਸਾਈ ਦੀ ਜਿਹੜੀ ਸਰਕਾਰ ਬਣੀ ਹੈ, ਇਹਨੇ ਉਹਦਾ ਜਵਾਬ ਦਿੱਤਾ ਸੀ ਵੀ ਨਹੀਂ ਨਹੀਂ, ਮੈਂ ਸਮਾਜ ਸੇਵਾ ਹੀ ਕਰਨੀ ਹੈ। ਫਿਰ ਇਹ ਉਦੋਂ ਛੱਡ ਗਿਆ ਸੀ। ਇਹ ਉਹੀ ਬੰਦਾ ਹੈ ਜਿਹਨੂੰ ਮੋਦੀ ਸਾਹਿਬ ਨੇ 19 ਚ ਭਾਰਤ ਰਤਨ ਦਿੱਤਾ ਸੀ। ਮੈਂ ਉਹਦੀ ਉਹ ਗੱਲ ਕਰ ਰਿਹਾ ਜਿਹੜਾ ਨਾਨਾ ਜੀ ਦੇਸ਼ਮੁਖ ਨੂੰ ਕਹਿ ਦਿੰਦੇ ਨੇ। ਉਹ ਜਿਹੜੇ ਇਹ ਵਿਚਾਰਕ ਨਾਨਾ ਜੀ ਦੇਸ਼ਮੁਖ ਨੇ, ਜਿਹੜੇ ਸਿੱਧੇ RSS ਦੇ ਨਾਲ ਸੰਬੰਧ ਰੱਖਦੇ ਸੀ, ਇੱਕ ਦਸਤਾਵੇਜ਼, ਇੱਕ document, Moments of Soul Searching, ਇਹ ਜਾਰੀ ਕੀਤਾ ਸੀ। ਹੁਣ ਕਿਹਾ ਇਹ ਜਾਂਦਾ ਹੈ, ਆਲੋਚਕ ਇਹ ਕਹਿੰਦੇ ਨੇ, ਕ੍ਰਿਟਿਕ ਇਹ ਕਹਿੰਦੇ ਨੇ ਕਿ ਉਹਦੇ ਵਿੱਚ ਦੇਸ਼ਮੁਖ ਨੇ ਜਿਹੜੀ ਸਿੱਖਾਂ ਦੇ ਖਿਲਾਫ ਹਿੰਸਾ ਹੋਈ ਸੀ, ਉਹਨੂੰ ਇਹ ਕਿਹਾ ਗਿਆ ਸੀ ਕਿ ਬਦਲਾ ਲੈਣ ਦੀ ਕਾਰਵਾਈ ਹੈ। ਇਹ ਜਿਹੜੀ ਸਿੱਖਾਂ ਦੇ ਅੱਤਵਾਦ ਸਮੇਂ ਜੋ ਹੋਇਆ ਉਹਨਾਂ ਦਿਨਾਂ 'ਚ, ਉਹਦੀ ਪ੍ਰਤੀਕਿਰਿਆ ਸੀ, ਮਤਲਬ ਜਸਟੀਫਿਕੇਸ਼ਨ ਦੇ ਰਿਹਾ ਕਿ ਇਹ ਤਾਂ ਰਿਐਕਸ਼ਨ ਹੈ ਜਿਹੜੀ ਟੈਰਰਿਜ਼ਮ ਦਾ, ਜਿਹੜੀ ਪੰਜਾਬ 'ਚ ਜੋ ਸਿੱਖ ਕਰਦੇ ਰਹੇ, ਉਹਦੀ ਜਿਹੜੀ ਹੈ ਰਿਐਕਸ਼ਨ ਦੇ ਵਿੱਚ ਇਹ ਹੋਇਆ। ਨਾਨਾ ਜੀ ਦੇਸ਼ਮੁਖ ਨੇ ਆਪਣੇ ਡਾਕੂਮੈਂਟ 'ਚ ਇਹ ਕਿਹਾ। ਸੋ ਇਹ ਵਿਵਾਦਗ੍ਰਸਤ ਹੈ। ਮੈਂ AI ਨੂੰ ਪੁੱਛਿਆ ਕਿ ਵੀ ਇਹ ਦੱਸੋ ਇਹਦੇ 'ਚ ਕੀ RSS ਦੀ ਭੂਮਿਕਾ, ਉਹ ਵੀ ਇਹੀ ਕਹਿੰਦੇ ਹੈ ਕਿ ਹਾਲੇ ਇਹਦੇ ਦੋ ਪੱਧਰ ਦੀ ਗੱਲ ਚੱਲਦੀ ਹੈ। ਜੋ ਮੋਦੀ ਸਾਹਿਬ ਨੇ ਕਿਹਾ ਹੈ ਉਹ ਵੀ ਹੈ, ਤੇ ਜੋ ਜਿਹੜੇ ਹੈ ਦੂਜੇ ਪਾਸੇ ਇਹ ਵੀ ਹੈ ਕਿ ਜਿਹੜਾ ਇਹਨਾਂ ਦੀ ਭੂਮਿਕਾ RSS ਦੀ ਵੀ ਵਿੱਚ ਸੀ। ਤੇ ਮੋਦੀ ਸਾਹਿਬ ਤਾਂ ਹੁਣ ਇਹ ਕਹਿੰਦੇ ਨੇ ਕਿ ਉਦੋਂ ਜਿਹੜਾ ਹੈ ਇਹਨਾਂ ਨੇ ਜਿਹੜੀ ਰੱਖਿਆ ਕੀਤੀ। ਮੈਨੂੰ ਐਂ ਲੱਗਦਾ ਮੋਦੀ ਸਾਹਿਬ ਜੋ ਕ੍ਰੈਡਿਟ ਲੈਣਾ ਚਾਹੁੰਦੇ ਨੇ ਉਹ ਇਹ ਹੈ ਵੀ ਦੇਖੋ, ਸਾਰੇ ਬੰਦੇ ਨਾ ਇੱਕੋ ਜਿਹੇ ਤਾਂ ਹੁੰਦੇ ਨਹੀਂ। ਹਰ ਇੱਕ ਕਮਿਊਨਿਟੀ 'ਚ ਚੰਗੇ ਬੰਦੇ, ਮਾੜੇ ਬੰਦੇ ਹੁੰਦੇ ਨੇ। ਗੁਆਂਢ 'ਚ ਰਹਿਣੇ ਆ ਤੇ ਗੁਆਂਢੀਆਂ ਨਾਲ ਪਿਆਰ ਹੁੰਦਾ ਤੇ ਬਹੁਤ ਸਾਰੇ ਹਿੰਦੂਆਂ ਨੇ ਬਚਾਏ। ਮੈਂ ਵੀ ਜਾਣਦਾ ਕਿ ਉਹਨਾਂ ਨੇ ਜਦੋਂ ਆਉਂਦੇ ਸੀ ਦੰਗਾਕਾਰੀ, ਆਪਦੇ ਘਰ 'ਚ ਆਪਦੇ ਬੱਚਿਆਂ ਨੂੰ ਲੁਕੋ ਲਿਆ, ਲੈ ਗਏ ਤੇ ਉਸ ਤਰ੍ਹਾਂ ਬਚਾਇਆ। ਲੇਕਿਨ ਉਹਨਾਂ ਨੂੰ ਇਹ ਕਹਿ ਦੇਣਾ ਕਿ ਇੱਕ ਸੰਗਠਿਤ ਰੂਪ 'ਚ RSS ਨੇ ਇਸ ਤਰ੍ਹਾਂ ਦੇ ਕੋਈ ਗੱਲ ਕੀਤੀ ਹੈ, ਇਹ ਨਹੀਂ। ਤੇ ਲੋਕ ਤਾਂ ਉਲਟ ਕਹਿੰਦੇ ਨੇ ਕਿ ਕਾਂਗਰਸੀ ਜਿਹੜੇ ਨੇ, ਉਹ ਜਿਹੜਾ ਅਗਵਾਈ ਕਰਦੇ, ਚਾਹੇ ਕੋਈ ਹੋਵੇ, ਸੱਜਣ ਕੁਮਾਰ ਹੋਵੇ ਮਾਕਨ ਜਿਹੜੇ ਜਿਹੜੇ ਸੀ, ਇਹ ਸਾਰੇ ਜਿਹੜੇ ਉਹ ਐਡੇ ਇੰਨਾ ਜਿੰਨਾ ਦਾ ਸਹੀ ਅੰਕੜਾ ਨਹੀਂ ਦੱਸ ਸਕੀ ਸਰਕਾਰ, ਉਹ ਸਰਕਾਰ ਤੋਂ ਇਨਸਾਫ ਦੀ ਤਾਂ ਆਸ ਕਿਸੇ ਤੇ ਵੀ ਨਹੀਂ ਆਪਾਂ ਨੂੰ। ਹੁਣ ਇਕੱਲੇ ਸੱਜਣ ਕੁਮਾਰ ਨੂੰ ਜੇ ਇਹੋ ਜਿਹੇ ਆਪਾਂ ਕਹੀਏ, ਜੋ ਮਰਜ਼ੀ ਮਨਜਿੰਦਰ ਸਿਰਸਾ ਜਾਂ ਇਹ ਕਹੀ ਜਾਣ ਜੀ ਇਹ ਆਪਣਾ ਉਸ ਵੇਲੇ ਦੇ ਕਰਦਾ, ਇੱਕ ਅੱਧਾ ਕੇਸ ਉਹ ਵੀ ਹਾਲੇ ਸਿਰੇ ਨਹੀਂ ਚੜ੍ਹਿਆ। ਤੋ ਇਹ ਇਸ ਤਰ੍ਹਾਂ ਦੀ ਗੱਲ ਨਹੀਂ ਹੈ ਵੀ ਬੜਾ ਕੁਛ ਉਦੋਂ ਹੋ ਗਿਆ। ਲੇਕਿਨ ਇਸ ਵੇਲੇ ਇਹ ਕ੍ਰੈਡਿਟ ਲੈਣਾ ਮੋਦੀ ਸਾਹਿਬ ਦਾ ਹੜ੍ਹਾਂ ਦਾ ਤੇ ਉਹਦਾ, ਇਹ ਜ਼ਰੂਰ ਇੱਕ ਵਾਰੀ ਸਵਾਲ ਤਾਂ ਖੜ੍ਹੇ ਕਰਦਾ ਵੀ ਗੱਲ ਸੱਚੀ ਹੈ ਕਿ ਨਹੀਂ ਸੱਚੀ। ਤੇ ਸਵਾਲ ਤਾਂ ਈਵਨ ਇੱਥੋਂ ਵੀ ਖੜ੍ਹੇ ਹੁੰਦੇ ਨੇ ਕਿ RSS ਜਿਹੜੀ 100 ਸਾਲ ਦੀ ਹੋ ਗਈ, ਕਿੱਡੀ ਕੁ ਵੱਡੀ ਦੇਸ਼ ਭਗਤ ਸੀ, ਇਹ ਵੀ ਸਵਾਲ ਖੜ੍ਹੇ ਹੁੰਦੇ ਨੇ। ਲੇਕਿਨ ਮੋਦੀ ਸਾਹਿਬ ਤਾਂ ਫਿਰ ਮੋਦੀ ਸਾਹਿਬ ਨੇ, ਉਹਨਾਂ ਨੇ ਤਾਂ ਜ਼ੋਰ ਦੇ ਕੇ ਉਹੀ ਗੱਲ ਕਰਨੀ ਹੈ ਤੇ ਝੂਠ ਨੂੰ ਸੱਚ ਬਣਾਉਣ ਦੀ ਕਲਾ ਜਿਹੜੀ ਹੈ ਉਹ ਤਾਂ ਫਿਰ ਉਹਨਾਂ ਤੋਂ ਕੋਈ ਵੀ ਨਹੀਂ ਸਿੱਖ ਸਕਦਾ। ਜਿੰਨਾ ਮਰਜ਼ੀ ਕੋਸ਼ਿਸ਼ ਕਰ ਲਓ, ਉਹ ਬੜੀ ਔਖੀ ਹੈ ਉਹਨਾਂ ਦੇ ਭਾਸ਼ਣਾਂ 'ਚੋਂ ਤੋਂ। ਸੋ ਸਾਡੇ ਪ੍ਰਧਾਨ ਮੰਤਰੀ ਇਸ ਗੱਲ ਤੋਂ ਬੜੇ ਮਾਹਰ ਨੇ। ਖੈਰ ਜੋ ਵੀ ਹੈ, ਇਹ ਹੁਣ ਫੈਸਲਾ ਤਾਂ ਤੁਸੀਂ ਕਰਨਾ ਹੈ ਕਿ RSS ਨੇ ਕਿੰਨੇ ਕੁ ਸਿੱਖਾਂ ਦੀ ਮਦਦ ਕੀਤੀ ਹੈ। ਹਾਂ, ਇੱਕ ਗੱਲ ਜ਼ਰੂਰ ਹੈ ਕਿ RSS ਦੇ ਵਿੱਚ ਜਦੋਂ ਇਹ ਆਪਦਾ ਕੋਈ ਪ੍ਰੋਗਰਾਮ ਕਰਦੇ ਨੇ, ਇਹ ਕਹਿੰਦੇ ਨੇ, ਅਸਲ ਇੱਥੇ ਆ ਕੇ ਤਾਂ ਰੇੜਕਾ ਹੈ ਕਿ ਸਿੱਖ ਤਾਂ ਸਾਡੇ ਨੇ, ਜਿਹੜੀ ਹਰ ਹਿੰਦੂ ਘਰ 'ਚ ਇੱਕ ਪਹਿਲਾ ਮੁੰਡਾ ਸਿੱਖ ਹੁੰਦਾ ਸੀ ਤੇ ਸਿੱਖ ਸਾਡੀ ਰੱਖਿਆ ਲਈ ਬਣਾਏ ਗਏ ਨੇ, ਸਿੱਖ ਤੇ ਹਿੰਦੂਆਂ 'ਚ ਕੋਈ ਫਰਕ ਨਹੀਂ ਹੈ। ਤੇ ਇਸ ਕਰਕੇ ਉਹ ਤਾਂ ਦੇਸ਼ ਸੇਵਾ ਬਰ ਮੋਹਿਤ ਦਾ ਆਪਦਾ ਪ੍ਰੋਗਰਾਮ ਸ਼ੁਰੂ ਕਰਦੇ ਨੇ ਔਰ ਆਪਦੇ ਹਿਸਾਬ ਨਾਲ ਸਿੱਖ ਹਿਸਟਰੀ ਦੀ ਗੱਲ ਕਰਦੇ ਨੇ, ਲਿਖੀ ਵੀ ਉਵੇਂ ਜਾਂਦੀ ਹੈ। ਜੇ ਗੁਰੂ ਤੇਗ ਬਹਾਦਰ ਸਾਹਿਬ ਦਾ ਵੀ ਹੁਣ ਆਪਾਂ 350ਵਾਂ ਮਨਾ ਰਹੇ ਹਾਂ, ਉਹਨਾਂ ਦੇ ਵੀ ਕਦੇ ਭਾਸ਼ਣ ਸੁਣ ਕੇ ਦੇਖਿਓ, ਉਹਨਾਂ ਨੇ ਕਿਤੇ ਨਹੀਂ ਕਹਿਣਾ ਕਿ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਜਿਹੜੀ ਆਪਦੀ ਕੁਰਬਾਨੀ ਦਿੱਤੀ, ਉਹ ਕਹਿਣਗੇ ਬਲੀਦਾਨ ਜਿਹੜਾ ਦਿੱਤਾ ਹਿੰਦੂਆਂ ਲਈ ਦਿੱਤਾ। ਤੇ ਹਾਲਾਂਕਿ ਇਹ ਗੱਲ ਤਾਂ ਆਪਾਂ ਨੂੰ ਸਭ ਨੂੰ ਪਤਾ ਹੈ ਕਿ ਗੁਰੂ ਸਾਹਿਬ ਤਾਂ ਇਹ ਕਹਿੰਦੇ ਸੀ ਵੀ ਜਿਹਦੇ ਵੀ ਕੋਈ ਧਾਰਮਿਕ ਅਕੀਦਾ ਉਹਦੇ ਨਾਲ ਤੂੰ ਜਿਉਣ ਦੀ ਆਗਿਆ ਦੇ ਬਈ ਔਰੰਗਜ਼ੇਬ, ਜਿਹੜੀ ਉਹ ਤਾਂ ਮਨੁੱਖਤਾ ਦੇ ਲਈ ਗੱਲ, ਹਿਊਮਨ ਰਾਈਟਸ ਦੀ ਗੱਲ ਕਰਦੇ ਸੀ ਉਹ ਤਾਂ, ਤੇ ਨਾ ਇਹਨਾਂ ਨੇ ਉਹਨੂੰ ਹਿੰਦੂ ਨਾਲ ਜੋੜਿਆ ਤੇ ਵੀਰ ਬਾਲ ਦਿਵਸ ਵੀ। ਸੋ ਇਹਨਾਂ ਨੇ ਆਪਦੇ ਹਿਸਾਬ ਨਾਲ ਜਿਹੜਾ ਹੈ ਜੋੜਨਾ ਹੁੰਦਾ। ਤੇ ਬਾਕੀ ਜਦੋਂ ਤੁਹਾਡੇ ਕੋਲ ਆਪਦੇ ਕੋਲ ਘੱਟ ਹੋਣ ਬੰਦੇ, ਫਿਰ ਜਿਹੜਾ ਹੈ ਇੱਧਰ ਉੱਧਰ ਲੈ ਕੇ ਤੁਸੀਂ ਵਿੱਚ ਕਲਚਰ। ਸਰਦਾਰ ਪਟੇਲ ਤਾਂ ਕਾਂਗਰਸ ਦਾ ਸੀ, ਲੇਕਿਨ ਹੁਣ ਕੋਈ ਕਹਿੰਦਾ ਸਰਦਾਰ ਪਟੇਲ ਦਾ ਐਡਾ ਵੱਡਾ ਪੁਤਲਾ ਹੈ ਮੋਦੀ ਸਾਹਿਬ ਨੇ, ਸਭ ਇਹਨਾਂ ਦਾ ਹੀ ਹੈ। ਤੋ ਇਸ ਤਰੀਕੇ ਨਾਲ ਇਹਨਾਂ ਨੇ ਜਿਹੜਾ ਹੈ 100 ਸਾਲਾਂ ਤੋਂ ਬਾਅਦ, 100 ਸ਼ਤਾਬਦੀ ਸਮਾਗਮ 'ਚ ਇੰਨੇ ਸਾਲਾਂ ਤੋਂ ਬਾਅਦ, 84 ਤੋਂ ਬਾਅਦ ਹੁਣ ਇੱਕ ਨਵੀਂ ਜਿਹੜੀ ਗੱਲ ਕਰਕੇ ਸਿੱਖਾਂ ਲਈ ਘੱਟੋ ਘੱਟ ਦੁਬਾਰਾ ਉਹਨਾਂ ਦੇ ਜ਼ਖਮ ਜ਼ਰੂਰ ਇੱਕ ਕਿਸਮ ਦੇ ਯਾਦ ਕਰਾਤੇ ਨੇ। ਤੋ ਕੀ ਲੱਗਦਾ ਤੁਹਾਨੂੰ, ਕਿੰਨਾ ਕੁ ਸੱਚ ਹੈ, ਇਹ ਤਾਂ ਤੁਹਾਡਾ ਵਿਵੇਕ ਤੁਹਾਨੂੰ ਦੱਸ ਸਕਦਾ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।